ਸੁਪਰ ਸੇਵਨ ਕ੍ਰਿਕਟ ਫੈਡਰੇਸ਼ਨ ਆਫ ਇੰਡੀਆ ਦੇ ਪਾਸੋਂ ਅਲੀਵਾਲ ਸਪੋਰਟਸ ਸਟੇਡੀਅਮ ਵਿਖੇ ਖੇਡ ਮੈਚ ਕਰਵਾਏ ਗਏ। ਜਾਣਕਾਰੀ ਦਿੰਦਿਆਂ ਸੁਪਰ ਸੇਵਨ ਕ੍ਰਿਕਟ ਫੈਡਰੇਸ਼ਨ ਆਫ ਇੰਡੀਆ ਦੇ ਜਨਰਲ ਸਕੱਤਰ ਸ਼੍ਰੀਕਾਂਤ ਸ਼ਰਮਾ ਨੇ ਦੱਸਿਆ ਹੈ ਕਿ ਸੋਲ੍ਹਵੀਆਂ ਜੂਨੀਅਰ ਨੈਸ਼ਨਲ ਸੁਪਰ ਸੇਵਨ ਕ੍ਰਿਕਟ ਖੇਡਾਂ ਦੇ ਦੂਜੇ ਦਿਨ ਅਲੀਵਾਲ ਵਿਖੇ ਵਿੱਚ ਖੇਡੇ ਗਏ ਲੀਗ ਮੈਚਾਂ ਵਿੱਚ ਜੰਮੂ ਕਸ਼ਮੀਰ ਦੀ ਟੀਮ ਨੇ ਆਂਧਰਾ ਪ੍ਰਦੇਸ਼ ਦੀ ਟੀਮ ਨੂੰ ਬਤਾਲੀ ਦੌੜਾਂ ਨਾਲ ਹਰਾਇਆ। ਇਸੇ ਤਰ੍ਹਾਂ ਹਰਿਆਣਾ ਦੀ ਟੀਮ ਨੇ ਪਾਂਡੀਚੇਰੀ ਦੀ ਟੀਮ ਨੂੰ ਛੇ ਵਿਕਟਾਂ ਨਾਲ ਹਰਾਇਆ। ਮੱਧ ਪ੍ਰਦੇਸ਼ ਦੀ ਟੀਮ ਨੇ ਪੰਜਾਬ ਦੀ ਟੀਮ ਨੂੰ ਤਿੰਨ ਵਿਕਟਾਂ ਨਾਲ ਹਰਾਇਆ ਤੇ ਉੱਤਰ ਪ੍ਰਦੇਸ਼ ਦੀ ਟੀਮ ਨੂੰ ਵੀ ਹਰਾਇਆ ਗਿਆ।
ਭਾਜੀ, ਆਪਣਾ ਨਾਮ ਦੱਸ ਦਿਓ ਤੇ ਆਪਣਾ ਅਹੁਦਾ ਦੱਸ
ਮੇਰਾ ਨਾਮ ਜਰਨੈਲ ਸਿੰਘ ਹੈ ਲਾਡੀ ਆ। ਮੈਂ ਇਹ ਸੁਪਰ ਸੈਵਨ ਕ੍ਰਿਕਟ ਐਸੋਸੀਏਸ਼ਨ ਫੈਡਰੇਸ਼ਨ ਪੰਜਾਬ ਦਾ ਪ੍ਰੈਜ਼ੀਡੈਂਟ ਆ। ਇਹ ਸਾਡੀ ਜਿਹੜੀ ਐਸੋਸੀਏਸ਼ਨ ਵੱਲੋਂ ਜਿਹੜਾ ਆ ਇਹ ਸਾਰਾ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ ਆ। ਇੱਥੇ ਬਾਈ ਸਟੇਟਾਂ ਦੇ ਉੱਤੋਂ ਟੀਮਾਂ ਜਿਹੜੀਆਂ ਆਈਆਂ। ਇਹ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਕ੍ਰਿਕਟ ਦੀ ਕਰਾਈ ਜਾ ਰਹੀ
ਦਿਓ। ਕਿੰਨਵਾਂ ਟੂਰਨਾਮੈਂਟ
ਇਹ ਸੋਲ੍ਹਵਾਂ ਜਿਹੜਾ ਸਾਡੀ ਫੈਡਰੇਸ਼ਨ ਵੱਲੋਂ ਸੋਲ੍ਹਵਾਂ ਟੂਰਨਾਮੈਂਟ ਹੈ, ਅੰਡਰ ਨਾਈਨਟੀਨ ਟੂਰਨਾਮੈਂਟ ਜਿਹੜਾ ਇਹ ਹੋ ਰਿਹਾ।
ਕੀ ਇਨਾਮ ਦਿੱਤੇ ਜਾ
ਇਨਾਮ ਇਹਦੇ ਵਿੱਚ ਜਿਹੜੀ ਫਸਟ ਪੋਜੀਸ਼ਨ ਤੇ ਟੀਮ ਆ ਰਹੀ ਆ, ਉਹਨੂੰ ਛੱਤੀ ਹਜ਼ਾਰ ਰੁਪਈਆ ਦੇ ਨਾਲ ਟਰੋਫੀ ਦਿੱਤੀ ਜਾ ਰਹੀ
ਕਿਸ ਉਮਰ ਦੇ ਬੱਚੇ ਆ?
ਹੈ। ਇੱਥੇ ਅੰਡਰ ਨਾਈਨਟੀਨ ਉੱਨੀ ਸਾਲ ਤੱਕ ਦੇ ਬੱਚੇ ਜਿਹੜੇ ਸਾਰੇ ਖੇਡ ਰਹੇ।
ਕਿੰਨੀ ਦੇਰ ਤੋਂ ਇਹ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ?
ਇਹ ਸਾਡੇ ਫੈਡਰੇਸ਼ਨ ਵੱਲੋਂ ਕਾਫੀ ਚਿਰਾਂ ਤੋਂ, ਦੋ ਹਜ਼ਾਰ ਤਿੰਨ ਤੋਂ ਇਹ ਕੀਤਾ ਜਾ ਰਿਹਾ। ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਇਹ ਟੂਰਨਾਮੈਂਟ ਕਰਵਾਏ ਜਾ ਰਹੇ ਆ ਤੇ ਇਸ ਵਾਰ ਜਿਹੜਾ ਇਹ ਵੀ ਸਾਡਾ ਬੰਬੇ ਜਾਂ ਦਿੱਲੀ ਹੋਣਾ ਸੀ। ਇਹ ਸਾਨੂੰ ਇਹਨਾਂ ਫੈਡਰੇਸ਼ਨ ਨੇ ਕਿਹਾ ਵੀ ਜਿਹੜਾ ਤੁਸੀਂ ਕੋਈ ਪ੍ਰਬੰਧ ਕਰ ਸਕਦੇ ਜੇ, ਫਿਰ ਆਪਾਂ ਅਹ, ਸਰਦਾਰ ਬਲਰਾਜ ਸਿੰਘ ਜਨਰਲ ਸੈਕਟਰੀ, ਗੁਰਵਿੰਦਰ ਸਿੰਘ ਪੰਨੂ ਸਾਡੇ ਟੂਰਨਾਮੈਂਟ ਕਮੇਟੀ ਦੇ ਚੇਅਰਮੈਨ ਨੇ, ਅਜੇ ਸ਼ਰਮਾ ਜੀ ਨੇ, ਸ਼੍ਰੀਕਾਂਤ ਸ਼ਰਮਾ ਜੀ ਜਨਰਲ ਸੈਕਟਰੀ ਨੇ ਇੰਡੀਆ ਦੇ। ਅਸੀਂ ਇਹਨਾਂ ਸਾਰਿਆਂ ਨੇ ਮਿਲ ਕੇ ਸਾਰਾ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ। ਇੱਥੇ ਤਿੰਨ ਸੌ ਬੰਦੇ ਦੇ ਰਹਿਣ ਦਾ ਅਰੇਂਜਮੈਂਟ ਕੀਤਾ ਆ, ਕਮਰਿਆਂ ਦਾ, ਉਹਨਾਂ ਦਾ ਰੋਟੀ ਪਾਣੀ ਦਾ, ਖਾਣ ਦਾ ਪ੍ਰਬੰਧ, ਬਾਕੀ ਸਾਰਾ ਜਿਹੜਾ ਪ੍ਰਬੰਧ ਹੈ ਸਾਡੀ ਐਸੋਸੀਏਸ਼ਨ ਵੱਲੋਂ ਜਿਹੜਾ ਇਹ ਕੀਤਾ ਗਿਆ।
ਅੱਜ ਦਾ ਜਿਹੜਾ ਇਹ ਉਪਰਾਲਾ ਕੀਤਾ ਖੇਡਾਂ ਨੂੰ ਜਿਹੜਾ ਪੰਜਾਬ ਗੌਰਮੈਂਟ ਵੈਸੇ ਉਤਸ਼ਾਹਿਤ ਕਰ ਰਹੀ ਹੈ ਤੇ ਖੇਡਾਂ ਪ੍ਰਤੀ ਜਿਹੜਾ ਸਾਡੇ ਵੀਰ ਜਰਨੈਲ ਸਿੰਘ ਜਿਹੜੇ ਪ੍ਰਧਾਨ ਨੇ ਜੀ, ਇਹ ਕ੍ਰਿਕਟ ਨੂੰ ਜਿੱਦਾਂ ਪ੍ਰਮੋਟ ਕਰ ਰਹੇ ਨੇ, ਜਿੱਦਾਂ ਕਿ ਹੁਣੇ ਅਸੀਂ ਦੇਖ ਰਹੇ ਕਿ ਹਰਿਆਣੇ ਦੀਆਂ ਟੀਮਾਂ ਨੇ ਜਾਂ ਉੱਤਰਾਖੰਡ ਤੋਂ ਬੱਚੇ ਆਏ ਨੇ, ਉਹ ਇੱਕ ਬਹੁਤ ਵਧੀਆ ਗੱਲ ਹੈ ਕਿ ਖੇਡਾਂ ਪ੍ਰਤੀ ਜਿਹੜਾ ਵਾ ਰੁਝਾਨ ਹੋਰ ਜਿਹੜਾ ਆਪਣਾ ਮਤਲਬ ਪੰਜਾਬ ਵੱਲ ਵਧਾ ਰਹੇ ਆ ਤੇ ਪਿੰਡ ਪੱਧਰ ਤੇ ਵੀ ਜਿਹੜਾ ਇਹਨਾਂ ਨੇ ਉਪਰਾਲਾ ਕਰ ਰਹੇ ਨੇ, ਇਹਦੇ ਨਾਲ ਜਿਹੜੀ ਆ ਹੋਰ ਵੀ ਐਕਸਾਈ ਜਿਹੜੀ ਐਕਸਾਈਟਮੈਂਟ ਜਿਹੜੀ ਬੱਚਿਆਂ 'ਚ ਪੈਦਾ ਹੋਏਗੀ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਅੱਜ ਇਹ ਬੱਚੇ ਘੱਟ ਆਏ ਆ ਜਾਂ ਆਉਣ ਘੱਟ ਟੀਮਾਂ ਦਾ ਆਉਣ ਵਾਲੇ ਜਿੱਦਾਂ ਇਹਨਾਂ ਦਾ ਉਪਰਾਲਾ ਚੱਲ ਰਿਹਾ, ਇਹਨਾਂ ਨੂੰ ਦੇਖ ਕੇ ਅਸੀਂ ਚਾਹੁੰਦੇ ਕਿ ਹੋਰ ਵੀ ਬੱਚੇ ਜਿਹੜੇ ਇਸ ਖੇਡਾਂ ਪ੍ਰਤੀ ਆਪਣਾ ਰੁਝਾਨ ਵਧਾਉਣਗੇ।